ਇਹ ਇੱਕ ਗੋਰਖ ਧੰਦਾ ਬਣਿਆ ਹੋਇਆ ਹੈ ਜ਼ਿਮੀਂਦਾਰ ਨੂੰ ਡਰਾ ਕੇ ਵੀ DAP ਦਾ ਆਉਣਾ ਨਹੀਂ ਹੈਗਾ ਜੀ, DAP ਮਿਲਣਾ ਨਹੀਂ ਹੈਗਾ ਜੀ, ਅਠਾਰਾਂ ਸੌ ਰੁਪਏ ਨੂੰ ਲੈਣਾ ਹੈ।
ਜੀ।
ਕਿਉਂਕਿ ਤੇ ਸਭ ਤੋਂ ਵੱਡਾ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ, ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ।
ਕਿਸਾਨਾਂ ਨੂੰ ਇਹਦੇ ਵਿੱਚ ਕਿੱਡਾ ਕੁ ਵੱਡਾ ਲਾਭ ਹੋਣ ਵਾਲਾ ਹੈ?
ਕਿਸਾਨਾਂ ਨੂੰ ਬਹੁਤ ਵੱਡਾ ਲਾਭ ਹੈ ਜੀ। ਵੀ ਫਲਾਣਾ ਸੇ ਤੈਨੂੰ ਤਿੰਨ ਥੈਲੇ ਯੂਰੀਆ ਦੇ ਦੇ, ਪਰ ਸ਼ਰਤ ਹੈ ਤੂੰ ਦਵਾਈ ਮੈਥੋਂ ਲਵੇਂਗਾ। ਫਿਰ ਉਹ ਜ਼ਿਮੀਂਦਾਰ ਉਸ ਆੜ ਦੇ ਵਿੱਚ ਗੰਦੀ ਮੰਦੀ ਦਵਾਈ ਬਹੁਤ ਬਹੁਤ ਖਪਦਾ ਸੀ ਵੀਰੇ ਮੈਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Prime Post ਤੇ ਮੈਂ ਹਾਂ ਸੰਜੀਵ ਗੋਇਲ। ਅੱਜ ਬੈਠੇ ਹੈਗੇ ਆ ਦਿੜਬਾ ਦੇ ਵਿੱਚ। ਅ, ਜਦ ਹੀ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਯੂਰੀਆ, DAP ਖਾਦ ਦੀ ਜ਼ਰੂਰਤ ਹੁੰਦੀ ਹੈ ਤਾਂ ਅਕਸਰ ਦੇਖਿਆ ਜਾਂਦਾ ਹੈ ਕਿ ਵੱਡੀਆਂ ਵੱਡੀਆਂ ਲਾਈਨਾਂ ਲੱਗਦੀਆਂ ਨੇ ਅ, ਔਰ ਇਹ ਕਾਲਾ ਬਾਜ਼ਾਰੀ ਹੈ ਜਿਹੜੀ ਇਹਦੀ ਉਹ ਵੀ ਕੀਤੀ ਜਾਂਦੀ ਸੀ, ਪਰ ਲੇਕਿਨ ਇਹਦਾ ਹੁਣ ਇੱਕ ਮਸਲਾ ਹੱਲ ਹੋ ਚੁੱਕਿਆ ਹੈਗਾ, ਜਿਸ ਦੇ ਵਿੱਚ ਅੱਜ ਇੱਕ ਯੂਨੀਅਨ ਹੈਗੀ ਹੈ ਪੰਜਾਬ ਪੱਧਰ ਦੀ ਰਿਟੇਲ ਯੂਨੀਅਨ ਜਿਹੜੀ ਹੈਗੀ ਹੈ ਪੈਸਟੀਸਾਈਡ ਦੀ, ਉਹ ਅੱਜ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਹੋਰਾਂ ਨੂੰ ਮਿਲ ਕੇ ਆਏ ਨੇ। ਪ੍ਰਧਾਨ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਪ੍ਰਧਾਨ ਜੀ, ਕੀ ਨਾਮ ਹੈ, ਕਿਹੜੀ ਯੂਨੀਅਨ ਦੇ ਪ੍ਰਧਾਨ ਹੋ ਤੁਸੀਂ, ਪੂਰੀ ਗੱਲ ਦੱਸੋ।
ਸੁਖਵਿੰਦਰ ਸਿੰਘ ਮਰਾਹੜ, ਜ਼ਿਲ੍ਹਾ ਸੰਗਰੂਰ।
ਜੀ।
ਤੇ ਉਹਦੇ ਵਿੱਚ ਸਾਡੀ ਕਾਫੀ ਲੰਬੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਸੀਗੀ ਵੀ ਸਾਡੇ ਡੀਲਰਾਂ ਦੀ ਲੁੱਟ ਹੁੰਦੀ ਜਾ ਰਹੀ ਸੀਗੀ, ਉਹ 'ਤੇ ਨੱਥ ਪਾਉਣ ਲਈ ਅਸੀਂ ਕਾਫੀ ਲੰਬੇ ਟਾਈਮ ਤੋਂ ਸੰਘਰਸ਼ ਕਰ ਰਹੇ ਸੀਗੇ। ਸੋ ਉਹਨੂੰ ਅੱਜ ਬੂਰ ਪਿਆ। ਅਸੀਂ ਪਹਿਲਾਂ ਚੀਫ ਸਾਹਿਬ ਨੂੰ ਮਿਲੇ, ਡੀਸੀ ਸਾਹਿਬ ਨੂੰ ਮਿਲੇ, ਉਹ ਤੋਂ ਬਾਅਦ ਸਾਡੀ ਮੀਟਿੰਗ ਕੱਲ੍ਹ ਚੀਫ ਸਾਹਿਬ ਨਾਲ ਕੱਚਾ ਸਾਡਾ ਸਮਝੌਤਾ ਹੋ ਚੁੱਕਿਆ। ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਔਰ ਇਹਨਾਂ ਨੇ ਸਾਡੀ ਪੂਰੀ ਹੈਲਪ ਕਰਕੇ ਸਾਡਾ ਮਸਲਾ ਹੱਲ ਕਰਵਾਇਆ। ਅਸੀਂ ਅੱਜ ਇਹਨਾਂ ਦਾ ਧੰਨਵਾਦ ਕਰਨ ਲਈ ਦਿੜਬਾ ਮੰਡੀ ਵਿਖੇ ਪਹੁੰਚੇ ਸੀ।
ਪ੍ਰਧਾਨ ਜੀ, ਮੇਨ ਸਮੱਸਿਆ ਕਿੱਥੇ ਆ ਰਹੀ ਸੀਗੀ? ਅਕਸਰ ਦੇਖਿਆ ਜਾਂਦਾ ਸੀ ਕਿਸਾਨਾਂ ਦੀਆਂ ਬਹੁਤ ਸਾਰੀਆਂ ਕੰਪਲੇਂਟਾਂ ਵੀ ਹੁੰਦੀਆਂ ਸੀ ਕਿ ਸਾਨੂੰ ਯੂਰੀਏ ਦੇ ਨਾਲ ਬਹੁਤ ਸਾਰਾ ਹੋਰ ਦਵਾਈਆਂ ਚੇਪੀਆਂ ਜਾਂਦੀਆਂ ਸੀਗੀਆਂ, ਪੰਜਾਬੀ ਦੇ ਵਿੱਚ ਜੇ ਆਪਾਂ ਕਹਿ ਲਈਏ। ਇਹ ਮਸਲਾ ਹੁਣ ਜਿਹੜਾ ਹੈਗਾ ਸੀਗਾ, ਇਹ ਸਾਰੀ ਸ- ਸਮੱਸਿਆ ਕਿਸਾਨਾਂ ਦੀ ਹੱਲ ਹੋ ਜਾਊਗੀ?
ਹਾਂਜੀ, ਤਕਰੀਬਨ ਹੱਲ ਹੋ ਜੂਗੀ। ਇਹਦੇ ਵਿੱਚ ਜਿਹੜੇ ਹੋਲਸੇਲਰ ਸੀ ਉਹ ਜ਼ਿਆਦਾ ਲੁੱਟ ਮਚਾਉਂਦੇ ਸੀਗੇ, ਇੱਕ ਇੱਕ ਗੱਡੀ ਨਾਲ ਕਾਫੀ ਮਾਲ ਟੈਗਿੰਗ ਕਰਕੇ ਦੇ ਰਹੇ ਸੀਗੇ ਜਾਂ ਬਲੈਕ ਮਾਰਕੀਟਿੰਗ ਕਰਦੇ ਤੇ ਸਤਾਰਾਂ ਸਤਾਰਾਂ ਸੌ ਰੁਪਏ ਥੈਲੇ ਦੇ ਹਿਸਾਬ ਨਾਲ, ਤੇ ਉਹਦੇ ਹਿਸਾਬ ਜੋ ਕਿ ਉਹਦੀ ਅਸਲ ਪ੍ਰਾਈਜ਼ ਆ ਗਈ ਤੇਰਾਂ ਸੌ ਪੰਜਾਹ ਰੁਪਏ, ਉਹ ਰਿਟੇਲਰਾਂ ਨੂੰ ਵੇਚਦੇ ਸੀਗੇ ਸਤਾਰਾਂ ਸੌ ਰੁਪਏ।
ਜੀ। ਜੀ।
ਉਹਦੇ ਵਿੱਚ ਅਸੀਂ ਕਾਫੀ ਸਫਲ ਹੋਇਆਂਗੇ। ਤਕਰੀਬਨ ਅਸੀਂ ਸੱਤਰ ਪਰਸੈਂਟ ਜੰਗ ਜਿੱਤ ਚੁੱਕੇ ਹਾਂ ਡਿਸਟ੍ਰਿਕਟ ਸੰਗਰੂਰ ਦੇ ਵਿੱਚੋਂ।
ਜੀ।
ਮੇਰੀ ਸਮੂਹ ਟੀਮ ਆ ਜਿਹੜੀ ਜ਼ਿਲ੍ਹੇ ਦੀ, ਉਹਨਾਂ ਨੇ ਬਹੁਤ ਜ਼ਿਆਦਾ ਮੈਨੂੰ ਸਾਥ ਦਿੱਤਾ, ਚਟਾਨ ਵਾਂਗੂ ਮੇਰੇ ਨਾਲ ਖੜ੍ਹੇ ਰਹੇ, ਦਿਨ ਰਾਤ ਪੈਰਵੀ ਕੀਤੀ ਰਹੀ, ਤਾਂ ਉਹਦੇ ਵਿੱਚ ਅਸੀਂ ਸਫਲ ਹੋਏ।
ਅਤੇ ਹੁਣ ਸਾਨੂੰ ਵਿਸ਼ਵਾਸ ਦਵਾਇਆ ਚੀਫ ਸਾਹਿਬ ਨੇ ਵੀ ਸਾਡੀ ਕੱਚੀ ਲਿਖਤ ਹੋ ਗਈ। ਸੋਮਵਾਰ ਮੰਗਲਵਾਰ ਦਾ ਟਾਈਮ ਦਿੱਤਾ ਉਹਨਾਂ ਨੇ, ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਸਾਡੀ ਪੱਕੀ ਰਿਟਰਨ ਦੇ ਵਿੱਚ ਇਹ ਗੱਲ ਹੋ ਜੂਗੀ ਵੀ ਤੇਰ੍ਹਾਂ ਸੌ ਪੰਜਾਹ ਰੁਪਏ DAP ਦਾ ਰੇਟ ਮਿਲੂਗਾ, ਦੋ ਸੌ ਛਿਆਹਠ ਰੁਪਏ ਤੋਂ ਘੱਟ ਸਾਡਾ ਮਾਰਜਨ ਰੱਖ ਕੇ ਵੀ ਅਸੀਂ ਤੁਹਾਨੂੰ ਯੂਰੀਆ ਅਵੇਲੇਬਲ ਕਰਾਵਾਂਗੇ।
ਜੀ ਜੀ ਉਹਦੇ ਨਾਲ ਕੋਈ ਟੈਗਿੰਗ ਨਹੀਂ ਹੋਊਗੀ?
ਨਾ ਜੀ, ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਟੈਗਿੰਗ ਨਹੀਂ ਹੋਊਗੀ, ਨਾ ਹੀ ਸਾਡੀ ਕੋਈ ਮਨਸਾ ਰਿਟੇਲ ਡੀਲਰਾਂ ਦੀ ਵੀ ਕਿਸੇ ਵੀ ਤਰ੍ਹਾਂ ਦੀ ਅਸੀਂ ਕੋਈ ਕਿਸਾਨੀ ਲੁੱਟ ਕਰੀਏ।
ਹੂੰ
ਅਸੀਂ ਕਿਸਾਨਾਂ ਦੇ ਹੱਕਾਂ ਦੇ ਵਿੱਚ ਖੜ੍ਹੇ ਹਾਂ। ਹਾਲਾਂਕਿ ਕਿਸਾਨ ਯੂਨੀਅਨ ਨੂੰ ਵੀ ਸਾਡੇ ਨਾਲ ਖੜ੍ਹਨ ਦਾ ਹੱਕ ਬਣਦਾ ਸੀਗਾ, ਉਹਨਾਂ ਨੇ ਸਾਡਾ ਸਾਥ ਨਹੀਂ ਦਿੱਤਾ।
ਜੀ
ਅਸੀਂ ਕਾਫੀ ਲੰਬੇ ਟਾਈਮ ਤੋਂ ਸੰਘਰਸ਼ ਲੜਦੇ ਸੀਗੇ। ਸੋ ਉਹਦੇ ਵਿੱਚ ਮੇਰੀ ਟੀਮ ਨੇ, ਸਮੂਹ ਟੀਮ ਨੇ ਜ਼ਿਲ੍ਹੇ ਦੀ ਨੇ, ਸਰਦਾਰ ਸ਼ਰਮਾ ਜੀ, ਪ੍ਰਗਟ ਸ਼ਰਮਾ ਜੀ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ, ਵੀਰ ਲਾਡੀ ਜੀ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਅਤੇ ਅਸੀਂ ਉਹਦੇ ਵਿੱਚ ਸਫਲ ਹੋਏ ਹਾਂ।
ਜੀ ਸੋ ਬਿਲਕੁਲ ਸਫਲ ਹੋਏ ਨੇ। ਸਾਡੇ ਨਾਲ ਹੋਰ ਵੀ ਨੇ। ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਗਟ ਸ਼ਰਮਾ ਜੀ, ਘੱਗੇ ਤੋਂ।
ਜੀ।
ਅਸੀਂ ਇਹ ਜੋ ਰਿਟੇਲ ਦੀ ਆਵਾਜ਼ ਪੰਜਾਬ ਲੈਵਲ 'ਤੇ ਉਠਾਈ ਹੋਈ ਹੈ, ਅਸੀਂ ਸੰਗਰੂਰ ਤਾਂ ਤਕਰੀਬਨ ਜਿੱਤ ਹੀ ਗਏ ਹਾਂ। ਹੁਣ ਸਾਡੀ ਉਮੀਦ ਹੈ ਵੀ ਅਸੀਂ ਪੰਜਾਬ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ
ਸਾਡਾ ਅਗਲਾ ਟਾਰਗੇਟ ਹੈ ਜਿਵੇਂ ਅਸੀਂ ਪਟਿਆਲਾ ਵੇਖਣਾ ਹੈ, ਫਤਿਹਗੜ੍ਹ ਸਾਹਿਬ ਦੇਖਣਾ ਹੈ, ਕਿਉਂਕਿ ਇਹ ਟੈਗਿੰਗ ਇਕੱਲੀ ਸੰਗਰੂਰ ਜਾਂ ਕਿਤੇ ਨਹੀਂ ਹੈਗੀ, ਇਹ ਇੱਕ ਗੋਰਖ ਧੰਦਾ ਬਣਿਆ ਹੋਇਆ ਹੈ।
ਜੀ।
ਜ਼ਿਮੀਂਦਾਰ ਨੂੰ ਡਰਾ ਕੇ ਵੀ DAP ਦਾ ਆਉਣਾ ਨਹੀਂ ਹੈਗਾ ਜੀ, DAP ਮਿਲਣਾ ਨਹੀਂ ਹੈਗਾ ਜੀ, ਅਠਾਰਾਂ ਸੌ ਰੁਪਏ ਨੂੰ ਲੈਣਾ ਹੈ, ਕਿਉਂਕਿ ਇਹ ਰਲ ਗਏ ਸੀ।
ਹੂੰ ਹਾਂ
ਇੱਕ ਮੰਡੀ ਦੇ ਵਿੱਚੋਂ ਦੋ ਕੁ ਬੰਦੇ ਉੱਠਦੇ, ਇੱਕ ਹੋਲਸੇਲਰ ਹੋ ਗਏ, ਇਹ ਇੱਕ ਟੀਮ ਬਣ ਗਈ ਸੀ।
ਜੀ
ਟੀਮ ਕੀ ਹੁੰਦੀ ਹੈ? ਹੋਲਸੇਲਰ 'ਤੇ ਸੈਟਿੰਗ ਬਣਾ ਲੈਂਦੇ ਨੇ ਵੀ ਮੈਂ ਸ਼ਾਰਟ ਪਾਊਂਗਾ, ਤੈਂ ਵੇਚਣਾ ਅਠਾਰਾਂ ਸੌ ਨੂੰ, ਤੈਨੂੰ ਉਹ ਹੁੰਦੀ ਹੈ ਬਲੈਕ।
ਉਹ ਉਹਦੇ ਨਾਲ ਬਲੈਕ ਹੁੰਦੀ ਸੀ। ਹੂੰ
ਇਹ ਕਹਿੰਦੇ ਨੇ ਜੀ ਆਉਂਦਾ ਨਹੀਂ ਜੀ, ਗੱਲੋਂ ਮਾਲ ਆਉਂਦਾ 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 ਕੁਛ ਨਹੀਂ, ਕਿਉਂਕਿ ਇਹ ਸਬਸਿਡੀ ਦਾ ਪ੍ਰੋਡਕਟ ਹੈ ਜੀ।
ਹੂੰ ਜੀ
ਕੱਲ੍ਹ ਵੀ ਚੀਫ ਸਾਹਿਬ ਨੇ ਸਾਨੂੰ ਬਹੁਤ ਵਿਸ਼ਵਾਸ ਦਿਵਾਇਆ। ਮੈਂ ਧੰਨਵਾਦੀ ਹਾਂ ਜੀ ਆਪਣੇ ਚੀਫ ਸਾਹਿਬ ਸੰਗਰੂਰ ਦਾ, ਡੀ ਸੀ ਸਾਹਿਬ ਦਾ, ਜੋ ਉਹਨਾਂ ਨੇ ਬਹੁਤ ਹੀ ਰੀਝ ਨਾਲ ਗੱਲ ਸੁਣੀ ਹੈ।
ਹੂੰ
ਅਤੇ ਸਭ ਤੋਂ ਵੱਡਾ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ, ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ।
ਜੀ
ਉਹਨਾਂ ਨੇ ਸਾਡੇ ਨਾਲ ਜੁੜ ਕੇ ਸਾਡਾ ਇਹ ਮਸਲਾ ਸੰਗਰੂਰ ਦਾ ਹੱਲ ਕਰਵਾਤਾ ਅਤੇ ਚੀਮਾ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਪੰਜਾਬ 'ਚ ਜਿੱਥੇ ਮਰਜ਼ੀ ਲੋੜ ਹੋਵੇ ਇਸ ਗੱਲ ਵਾਸਤੇ ਅਸੀਂ ਸਾਡੇ ਨਾਲ ਖੜ੍ਹੇ ਨੇ ਉਹ।
ਹੂੰ ਹੂੰ
ਅਸੀਂ ਉਹਨਾਂ ਦੀ ਮਦਦ ਦੇ ਨਾਲ ਹੁਣ ਅਸੀਂ ਦੋ ਚਾਰ ਦਿਨਾਂ 'ਚ ਪਟਿਆਲੇ ਮਿਲਾਂਗੇ ਅਤੇ ਗੋਰਖ ਧੰਦੇ ਨੂੰ ਬੰਦ ਕਰਾਂਗੇ।
ਕਿਸਾਨਾਂ ਨੂੰ ਇਹਦੇ ਵਿੱਚ ਕਿੱਡਾ ਕੁ ਵੱਡਾ ਲਾਭ ਹੋਣ ਵਾਲਾ ਹੈ ਜੀ?
ਕਿਸਾਨਾਂ ਨੂੰ ਬਹੁਤ ਵੱਡਾ ਲਾਭ ਹੈ ਜੀ। ਕਿਸਾਨਾਂ ਦਾ ਕੀ ਦਿੱਕਤ ਸੀ? ਕਿਸਾਨ ਨੂੰ ਯੂਰੀਏ ਦੀ ਇੱਕ ਨਾ ਇੱਕ ਟਾਰਗੇਟ ਕਰਤਾ ਵੀ ਤੈਨੂੰ ਯੂਰੀਆ ਦੇ ਰਿਹਾ, ਤੂੰ ਮੇਥੋਂ ਦਵਾਈ ਲਵੇਂਗਾ।
ਹੂੰ
ਮੈਂ ਵੀ ਦੁਕਾਨਦਾਰ ਹਾਂ, ਮੈਂ ਵੀ ਵਿੱਚ ਹੋਊਂਗਾ ਉਹਦੇ ਕਿਤੇ ਨਾ ਕਿਤੇ, ਘੱਟ ਨਹੀਂ ਹੈਗਾ।
ਬਿਲਕੁਲ
ਉਹ ਦੁਕਾਨਦਾਰ ਨੂੰ ਕਹਿੰਦੇ ਨੇ, ਜ਼ਿਮੀਂਦਾਰ ਨੂੰ, ਵੀ ਫਲਾਣਾ ਸੇ ਤੈਨੂੰ ਤਿੰਨ ਥੈਲੇ ਯੂਰੀਆ ਦੇ ਦੇ, ਪਰ ਸ਼ਰਤ ਹੈ ਤੂੰ ਦਵਾਈ ਮੇਥੋਂ ਲਵੇਂਗਾ। ਫਿਰ ਉਹ ਜ਼ਿਮੀਂਦਾਰ ਉਹ ਸਾੜ ਦੇ ਵਿੱਚ ਗੰਦੀ ਮੰਦੀ ਦਵਾਈ ਬਹੁਤ ਕੋਲ ਖਪਦਾ ਸੀ ਵੀਰੇ। ਮੈਂ ਦੁਕਾਨਦਾਰ ਆਪਦਾ ਕਮੀਜ਼ ਸਭ ਕੁਛ ਜੀ, ਮਿੱਟੀ ਕਰਕਟ ਵਿਕਦਾ ਜੀ ਡਬਲ ਰੇਟ, ਕਿਉਂਕਿ ਜ਼ਿਮੀਂਦਾਰ ਵਿਚਾਰਾ ਨਹੀਂ ਬੋਲਦਾ, ਜ਼ਿਮੀਂਦਾਰ ਬਹੁਤ ਭੋਲਾ ਵਿਚਾਰਾ।
ਐਂਡ ਸ਼ੈਂਡ ਕੱਢ ਦੋ ਸਭ।
ਕਿਤੇ ਨਾ ਕਿਤੇ ਜ਼ਿਮੀਂਦਾਰ ਦੀ ਹੀ ਨੁਕਸਾਨ ਹੋ ਰਿਹਾ ਸੀ ਸਾਡਾ ਧੰਦਾ। ਅੱਜ ਤੁਸੀਂ ਦੇਖ ਲਓ ਵੀ ਕਿੱਥੇ ਦੀ ਕਿੱਥੇ ਕੰਮ ਵਗ ਗਿਆ।
ਹੂੰ
ਇੱਕ ਜਿਹੜੇ ਮਨੀਮੀਕਰਨ ਛੋਟੇ ਛੋਟੇ ਬੰਦੇ ਹੋਲਸੇਲਰ ਬਣ ਗਏ, ਉਹ ਲਾ ਲਓ। ਅਤੇ ਮਸਲਾ ਕੀ ਹੈ ਜੀ, ਇਹ ਦਿੱਕਤ ਹੈ।
ਹੂੰ ਕਿਸਾਨ ਜਿਹੜੇ ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚ ਲੱਗ ਕੇ ਯੂਰੀਆ ਖਰੀਦਦੇ ਸੀਗੇ, ਕੀ ਲੱਗਦਾ ਹੁਣ ਕਿਸਾਨਾਂ ਨੂੰ ਉਹ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਊਗਾ?
ਯੂਰੀਆ ਲੈਂਦੇ ਕੋਈ ਨਹੀਂ। ਬਿੱਲ ਦੇਖੋ, ਸ਼ਾਰਟ ਤਾਂ ਹੈ ਹੀ ਨਹੀਂ ਜੀ। ਸੈਂਟਰ ਗਵਰਨਮੈਂਟ ਦਾ ਜ਼ੋਰ ਹੈ ਜੀ ਕਿਸਾਨਾਂ ਨੂੰ ਯੂਰੀਆ ਦੇਣ ਵਾਸਤੇ, ਪੰਜਾਬ ਗਵਰਨਮੈਂਟ ਦਾ ਜ਼ੋਰ ਹੈ ਜੀ, ਤੇ ਸ਼ਾਰਟ ਦਿਖਾਈ ਜਾਂਦੀ ਹੈ। ਗੱਡੀ ਆਈ, ਅੰਦਰ ਲਾਈ, ਦੋ ਦਿਨ ਲੋਕ ਲਾਇਆ, ਜ਼ਿਮੀਂਦਾਰ ਤੇ ਹਊਆ ਪੈਦਾ ਕਰਦਾ ਵੀ DAP ਨਹੀਂ ਆਉਣਾ। ਦੇਖੋ, ਜਿਹੜਾ ਅੱਠਵਾਂ ਮਹੀਨਾ ਨੌਵਾਂ ਚੱਲ ਰਿਹਾ, DAP ਤਾਂ ਗਿਆਰ੍ਹਵੇਂ ਚਾਹੀਦਾ। ਅੱਜ ਇੱਕ ਮਾਹੌਲ ਬਣਿਆ ਜ਼ਿਮੀਂਦਾਰਾਂ ਦੇ ਵਿੱਚ ਵੀ DAP ਨਹੀਂ ਫਲਾਣਾ ਸੇ ਮਿਲਣਾ ਤੈਨੂੰ, ਤੂੰ ਆਪਦਾ ਹੀਲਾ ਕਰ ਲੈ ਭਾਈ। ਉਹ ਹੀਲੇ ਦੀ ਕਾਰ 'ਚ ਉਹਨੂੰ ਅਠਾਰਾਂ ਸੌ ਲੱਗ ਗਿਆ। ਔਰ ਸੋਚਦਾ ਯਾਰ ਮੇਰਾ DAP ਨਾ ਮੇਰੇ ਮੇਰੇ ਦੋ ਮਣ ਦਾਣੇ ਨਹੀਂ ਹੋਣੇ, ਮੇਰੀ ਕਣਕ ਨਹੀਂ ਹੋਣੀ, ਕੀ ਚਾਰ ਪੰਜ ਸੌ ਦੀ ਗੱਲ ਹੈ, ਮੈਂ ਲੈ ਲੈਣਾ। ਪਰ ਪੰਜ ਸੌ ਪੰਜ ਸੌ ਕਰਕੇ ਜੀ ਕਿੰਨਾ ਰਕਬਾ ਵੇਚਣਾ, ਕਿੰਨਾ DAP ਵਿਕਣਾ, ਤੁਸੀਂ ਇਹਦਾ ਕੈਲਕੂਲੇਟ ਕਰਕੇ ਦੇਖ ਸਕਦੇ। ਪਰ ਸਰਕਾਰ ਵੱਲੋਂ ਇਹ ਮਨਸਾ ਨਹੀਂ ਹੈਗੀ, ਸਰਕਾਰ ਸਾਡੀ ਸਪੋਰਟ ਕਰ ਰਹੀ ਹੈ, ਪਰ ਅਸੀਂ ਉੱਠੇ ਨਹੀਂ ਸੀ।
ਹੂੰ
ਮੈਂ ਉਮੀਦ ਕਰਦਾ ਕਿਸਾਨ ਯੂਨੀਅਨ ਨੂੰ ਵੀ ਉੱਠਣ, ਆਪਦੀ ਮੰਗ 'ਤੇ ਗੱਲ ਕਰਨ, ਸਰਕਾਰ ਤੱਕ ਪਹੁੰਚਾਉਣ।
ਹੂੰ
ਸਰਕਾਰ ਸੁਣਦੀ ਹੈ।
ਬਿਲਕੁਲ।
ਚੀਮਾ ਸਾਹਿਬ ਵੱਲੋਂ ਇੱਕ ਵਾਰੀ ਆਏ, ਸਾਡੀ ਉਹਦੀ ਸੁਣੀ। ਲੋਕ ਕਹੀ ਜਾਂਦੇ ਸਰਕਾਰ ਨਹੀਂ ਸੁਣਦੀ, ਸਰਕਾਰ ਸੁਣਦੀ ਹੈ ਜੀ।
ਹੂੰ ਮਸਲਾ
ਡੀਸੀ ਸਾਹਿਬ ਨੇ ਬਹੁਤ ਤਰੀਕੇ ਨਾਲ ਮਸਲਾ ਸੁਣੇ ਤੇ ਚੀਫ ਸਾਹਿਬ ਨੇ ਬਹੁਤ ਸੁਣੇ।
ਸੋ ਸਾਡੇ ਸਾਡੇ ਦਿੜਬੇ ਦੇ ਵਿੱਚ ਵੀ ਅਸੀਂ ਦੇਖਿਆ ਬੜੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗ ਕੇ ਕਿਸਾਨ ਜਿਹੜਾ ਯੂਰੀਆ ਸੀਗਾ, DAP ਖਰੀਦਦੇ ਸੀਗੇ। ਬਹੁਤ ਸਾਰੀਆਂ ਖਬਰਾਂ ਵੀ ਲੱਗਦੀਆਂ ਰਹੀਆਂ ਨੇ ਪਿੱਛੇ। ਤਾਂ ਇਹ ਮਸਲਾ ਜਿਹੜਾ ਹੁਣ ਸਾਰਾ ਸੁਲਝਿਆ ਨਜ਼ਰ ਆ ਰਿਹਾ ਤੁਹਾਨੂੰ?
ਸਾਨੂੰ ਨਜ਼ਰ ਆ ਰਿਹਾ ਜੀ। ਅਗਰ ਇੱਕ ਮੰਡੀ ਦੇ ਵਿੱਚ ਤੁਹਾਡੀ ਦੇ ਵਿੱਚ ਪੰਜਾਹ ਦੁਕਾਨਾਂ ਨੇ, ਉਹ ਕੀ ਹੁੰਦਾ, ਪੰਤਾਲੀ ਨੂੰ ਨਹੀਂ ਸੀ ਮਿਲਦਾ, ਅਠਤਾਲੀ ਨੂੰ ਨਹੀਂ ਸੀ ਮਿਲਦਾ, ਦੋ ਨੂੰ ਮਿਲਦਾ ਸੀ। ਉਹ ਰਲੇ ਸੀ ਦੋ ਬੰਦੇ, ਦੇਖੋ ਕੋਈ ਵੀ ਉਹ ਮੈਂ ਵੀ ਹੋ ਸਕਦਾ ਉਹ 'ਚ।
ਹੂੰ
ਉਹ ਅਠਤਾਲੀ ਕੋਲ ਜਦੋਂ ਪੰਜਾਹ ਦੁਕਾਨਾਂ ਦੇ ਸੌ ਸੌ ਕੁੱਟਾ ਵਗ ਗਿਆ ਤਾਂ ਵੀਰ ਜੀ ਫਿਰ ਲੈਣਾ ਕਿਉਂ ਲਾਉਂਗੇ? ਕਿਉਂਕਿ ਯੂਰੀਆ ਤਾਂ ਲਾਇਸੈਂਸ ਹੋਲਡਰ ਤਾਂ ਸਾਰੀ ਨੇ। ਅੱਜ ਤੁਹਾਡੀ ਦਿੜਬਾ ਮੰਡੀ ਦੇ ਵਿੱਚ ਜਿੰਨੀਆਂ ਪੰਜਾਹ ਦੁਕਾਨਾਂ 'ਤੇ ਹੀ ਯੂਰੀਆ ਆਏਗਾ, ਜਦੋਂ ਪੰਜਾਹ ਦੇ ਗਾਹਕ ਖਿੰਡ ਗਏ ਤਾਂ ਲੈਣ ਤਾਂ ਖਤਮ ਹੋ ਗਈ ਜੀ, ਲੈਣ ਤਾਂ ਲੱਗਣੀ ਨਹੀਂ।
ਹੂੰ
ਇਹ ਸਰਕਾਰ ਦੀ ਚੀਜ਼ ਹੈ, ਸਬਸਿਡੀ ਵਾਲੀ ਚੀਜ਼ ਹੈ, ਸਰਕਾਰ ਦਾ ਪੂਰਾ ਧਿਆਨ ਹੈ। ਕੋਈ ਗੱਲ ਨਹੀਂ, ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ। ਅਗਰ ਮੈਂ ਵੀ ਅਪੀਲ ਕਰਦਾ, ਅਗਰ ਕਿਸੇ ਨੂੰ ਕੋਈ ਬਲੈਕ 'ਚ ਮੰਗਦਾ ਦੁਕਾਨਦਾਰ, ਕੋਈ ਜ਼ਿਮੀਂਦਾਰ ਤੋਂ ਵੱਧ ਪੈਸੇ ਮੰਗਦਾ ਜਾਂ ਉਹਨੂੰ ਕਹਿੰਦਾ ਕਿ ਮੈਥੋਂ ਦਵਾਈ ਕੁਛ ਵੀ ਟੈਗਿੰਗ, ਉਹ ਆਵਾਜ਼ ਉਠਾਵੇ, ਉਹਦੀ ਸੁਣਵਾਈ ਹੈ।
ਉਜਾਗਰ।
ਚੀਫ ਸਾਹਿਬ ਤੱਕ ਪਹੁੰਚ ਜਾਓ, ਚੀਫ ਸਾਹਿਬ ਬਹੁਤ ਵਧੀਆ ਬੰਦੇ ਨੇ, ਕੋਈ ਦਿੱਕਤ ਨਹੀਂ ਹੈਗੀ। ਜੇ ਚੀਫ ਸਾਹਿਬ ਤੇ ਕੋਈ ਜ਼ਿਮੀਂਦਾਰ ਜਾ ਕੇ ਕਹਿ ਦੇ ਕਿ ਮੈਨੂੰ DAP ਨਹੀਂ ਮਿਲਿਆ, ਮੈਂ ਗਰੰਟੀ ਦਿੰਦਾ ਖਾਲੀ ਨਹੀਂ ਮੁੜਦਾ ਜ਼ਿਮੀਂਦਾਰ।
ਹੂੰ
ਐਡਾ ਵਧੀਆ ਸੰਗਰੂਰ ਦਾ ਚੀਫ ਹੈ, ਪਰ ਜਾਂਦੇ ਨਹੀਂ, ਕਿਸਾਨ ਨੂੰ ਪਤਾ ਨਹੀਂ ਵੀ ਚੀਫ ਹੈ ਕੀ ਚੀਜ਼।
ਅਵੇਅਰਨੈਸ ਦੀ ਘਾਟ ਹੈਗੀ ਹੈ।
ਉਹ ਵਿਚਾਰੇ ਵੇਰੈਂਸ ਕਰਕੇ ਲਾ ਲਓ ਜਾਂ ਵਿਚਾਰਾ ਸੋਚਦਾ ਵੀ ਮੈਂ, ਪਰ ਜਾਣਾ ਚਾਹੀਦਾ ਚੀਫ ਵਧੀਆ।
ਸੋ ਸਾਡੇ ਨਾਲ ਪ੍ਰਦੀਪ ਜੀ ਹੈਗੇ ਨੇ ਕਿ ਪ੍ਰਦੀਪ ਜੀ ਨੇ ਬਹੁਤ ਐਫਰਟ ਕੀਤੇ ਨੇ। ਪ੍ਰਦੀਪ ਜੀ, ਅੱਗੇ ਆ ਜਾਓ ਥੋੜ੍ਹਾ ਜਿਹਾ। ਕਿਸ ਤਰ੍ਹਾਂ ਪ੍ਰਦੀਪ ਜੀ ਤੁਹਾਡੀ ਮੰਤਰੀ ਸਾਹਿਬ ਨਾਲ ਗੱਲ ਹੁੰਦੀ ਰਹੀ ਹੈਗੀ, ਕਿਸ ਤਰ੍ਹਾਂ ਇਹ ਸਾਰਾ ਮਸਲਾ ਜਿਹੜਾ ਸੋਲਵ ਹੁੰਦਾ ਨਜ਼ਰ ਆ ਰਿਹਾ?
ਸਾਡੀ ਜੀ ਕੱਲ੍ਹ ਮੰਤਰੀ ਸਾਹਿਬ ਨਾਲ ਗੱਲ ਹੋਈ ਸੀਗੀ। ਉਹਨਾਂ ਨੇ ਇੱਕ ਵਾਰੀ 'ਚ ਸਾਡੀ ਗੱਲ ਸੁਣੀ, ਸਿਰਫ ਦੋ ਮਿੰਟ ਉਹਨਾਂ ਨੇ ਗੱਲ ਸੁਣ ਕੇ ਨਾਲ ਦੀ ਨਾਲ ਉਹਨਾਂ ਨੇ ਚੀਫ ਸਾਹਿਬ ਨੂੰ ਕਿਹਾ, ਚੀਫ ਸਾਹਿਬ ਨੇ ਨਾਲ ਦੀ ਨਾਲ ਸੁਣਵਾਈ ਕਰੀ ਸਾਡੀ ਕੱਲ੍ਹ, ਨਾਲ ਟੱਚ 'ਚ ਰਹੇ ਸਾਡੇ।
ਕੱਲ੍ਹ ਉਹਨਾਂ ਦਾ ਫੋਨ ਚਾਰ ਕੁ ਵਜੇ ਆਇਆ ਵੀ ਤੁਹਾਡਾ ਕੀ ਬਣਿਆ। ਅਸੀਂ ਕਿਹਾ ਜੀ ਸਾਡਾ ਧੰਨਵਾਦ ਕੀਤਾ ਸੀ ਉਹਨਾਂ ਦਾ ਤੇ ਚੀਫ ਸਾਹਿਬ ਦਾ ਧੰਨਵਾਦ ਕੀਤਾ।
ਅੱਜ ਫਿਰ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹੋ, ਗੱਲਬਾਤ ਕੀਤੀ ਕਿਸ
ਪਰ ਮੰਤਰੀ ਸਾਹਿਬ ਦਾ ਧੰਨਵਾਦ ਕਰਕੇ ਆਏ ਜੀ, ਗੱਲਬਾਤ ਇਕੱਠ ਜ਼ਿਆਦਾ ਸੀ, ਗੱਲ ਹੋ ਨਹੀਂ ਸਕੀ ਕੋਈ, ਉਹ ਫੋਨ ਤੇ ਕਰਾਂਗੇ।
ਕੀ ਲੱਗਦਾ ਹੁਣ ਜਿਵੇਂ ਆਪਾਂ ਦੇਖਦੇ ਸੀਗੇ, ਹਰ ਸਾਲ ਦੇਖਦੇ ਹਾਂ ਆਪਾਂ ਵੱਡੀਆਂ ਲਾਈਨਾਂ ਲੱਗਦੀਆਂ ਸੀਗੀਆਂ ਜਾਂ ਫਿਰ ਇਹ ਇੱਕ ਹਊਆ ਬਣਾ ਦਿੱਤਾ ਜਾਂਦਾ ਸੀਗਾ, ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਹੈਗਾ ਕਿ ਇੱਕ ਦੁਕਾਨ ਤੇ ਡੀਪੀਏ ਆ ਗਿਆ ਤਾਂ ਟਰਾਲੀਆਂ ਉਸੇ ਦੁਕਾਨ ਤੇ ਲੱਗ ਜਾਂਦੀਆਂ ਸੀ ਲਾਈਨਾਂ ਵੱਡੀਆਂ ਵੱਡੀਆਂ, ਹੁਣ ਉਹ ਮਤਲਬ ਸਾਰਾ ਕੁਝ ਦੇਖਣ ਨੂੰ ਨਹੀਂ ਮਿਲੂ।
ਨਹੀਂ ਨਹੀਂ, ਸਾਰਿਆਂ ਨੂੰ ਵੰਡ ਕੇ ਦਵਾਵਾਂਗੇ, ਅਸੀਂ ਮੂਹਰੇ ਆਪ ਲੱਗੇ ਹੋਏ ਹਾਂ ਜੀ। ਇਕੱਲੇ ਇਕੱਲੇ ਦੁਕਾਨਦਾਰ ਨੂੰ ਯੂਰੀਆ DAP ਮਿਲੂਗਾ ਜਿੰਨਾ ਲੋੜ ਆ ਉਹਨੂੰ, ਉਹਨੂੰ ਬਲੈਕ ਕਰਨ ਵਾਸਤੇ ਨਹੀਂ ਦਿੱਤਾ ਜਾਊਗਾ। ਜਿੰਨੇ ਉਹਦੇ ਲਈ ਕੋਈ ਉਹਨੂੰ ਲੋੜ ਆ ਦੁਕਾਨ ਤੇ, ਉਹਨਾਂ ਅਸੀਂ ਦਵਾਵਾਂਗੇ।
ਸੋ ਬਹੁਤ ਧੰਨਵਾਦ। ਸੋ ਇਹ ਸਨ ਯੂਨੀਅਨ ਦੇ ਆਗੂ ਜਿਨ੍ਹਾਂ ਦੀ ਮੰਤਰੀ ਹਰਪਾਲ ਸਿੰਘ ਚੀਮਾ ਹੋਰਾਂ ਦੇ ਨਾਲ ਗੱਲਬਾਤ ਹੋਈ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਸ਼ਾਸਨ ਤੱਕ ਗੱਲ ਪਹੁੰਚੀ ਤਾਂ ਕਿਸਾਨਾਂ ਦਾ ਜਿਹੜਾ ਇਹ ਮਸਲਾ ਸੀਗਾ ਹੱਲ ਹੋਏਗਾ। ਇਹਦੇ ਵਿੱਚ ਵਪਾਰੀ ਨੂੰ ਵੀ ਫਾਇਦਾ ਹੋਏਗਾ ਔਰ ਵੱਡੇ ਪੱਧਰ ਤੇ ਕਿਸਾਨਾਂ ਦਾ ਫਾਇਦਾ ਜਿਹੜਾ ਉਹ ਹੋਣ ਵਾਲਾ ਹੈ, ਕਿਉਂਕਿ ਕਿਸਾਨ ਹਰ ਵਾਰ ਦੇਖਦੇ ਸੀਗੇ ਯੂਰੀਆ ਲੈਣ ਵਾਸਤੇ ਵੱਡੀ ਵੱਡੀਆਂ ਲਾਈਨਾਂ ਦੇ ਵਿੱਚ ਲੱਗਦੇ ਸੀਗੇ ਔਰ ਕਾਲਾ ਬਾਜ਼ਾਰੀ ਦਾ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਉਹਨਾਂ ਦੇ ਉੱਪਰ ਇਹ ਧੰਦਾ ਥੋਪਿਆ ਜਾਂਦਾ ਸੀਗਾ, ਵੱਡੀ ਲੁੱਟ ਜਿਹੜੀ ਉਹਨਾਂ ਦੀ ਕਿਸਾਨਾਂ ਦੀ ਹੁੰਦੀ ਸੀ। ਹੁਣ ਇਹਨਾਂ ਦਾ ਕਹਿਣਾ ਕਿ ਸਾਨੂੰ ਲੱਗਦਾ ਕਿ ਉਹ ਸਾਰਾ ਕੁਛ ਹੈ ਜਿਹੜਾ ਉਹ ਬਚ ਜਾਵੇਗਾ, ਕਿਸਾਨਾਂ ਦੀ ਲੁੱਟ ਵੀ ਨਹੀਂ ਹੋਏਗੀ ਔਰ ਕਾਲਾ ਬਾਜ਼ਾਰੀ ਵੀ ਨਹੀਂ ਹੋਏਗੀ। ਯੂਰੀਆ ਜਿਹੜਾ ਉਹ ਬਿਲਕੁਲ ਨਿਰੰਤਰ ਹਰ ਦੁਕਾਨ ਦੇ ਉੱਪਰ ਸਹੀ ਰੇਟ ਦੇ ਉੱਪਰ ਜਿਹੜਾ ਹੈਗਾ ਉਹ ਕਿਸਾਨਾਂ ਨੂੰ ਮਿਲੇਗਾ। Daily Prime Post ਦੇ ਲਈ ਸੰਜੀਵ ਗੋਇਲ, ਦਿੜਬਾ।